ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਸਾਰੇ ਜਣੇ ਵਧੀਆ?
ਹਮ।
ਤੇ ਆਪਾਂ ਵੀ ਵਧੀਆ। ਸ਼ਹਿਰ ਆਏ ਹਾਂ ਗੁਰਦਾਸਪੁਰ ਤੇ ਨਾਨ ਖਾਣ ਲੱਗੇ ਆ ਅੱਜ ਨੀਲੂ। ਸਾਡੇ ਗੁਰਦਾਸਪੁਰ ਦੇ ਜਿੰਨੇ ਵੀ ਹੈਗੇ ਨੇ ਭੈਣ ਭਰਾ, ਸਾਰਿਆਂ ਨੂੰ ਪੱਕਾ ਪਤਾ ਹੋਣਾ ਵਾ ਗੁਰਦਾਸਪੁਰ ਨਾਲ ਨੀਲੂ ਬੜਾ ਫੇਮਸ ਆ ਬੰਦਾ ਨਾਨਾਂ ਵਾਸਤੇ।
ਇਹ ਵੀ ਖਾ ਲੈਂਦੇ ਹੋਰ ਵੀ ਕਿਤੋਂ, ਪਰ ਮੈਨੂੰ ਇੱਥੋਂ ਪਸੰਦ।
ਤੇ ਅਸੀਂ ਸੋਚਿਆ ਚਲੋ ਹੁਣ ਫ੍ਰੀ ਬੈਠੇ ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਰਹੇ ਆ ਤੇ ਨਾਲੇ ਓਨਾ ਚਿਰ ਤੱਕ ਖਾਣ ਪੀਣ ਵਾਸਤੇ ਵੀ ਕੁਛ ਆ ਜਾਏਗਾ।
ਅਈ ਟਾਈਮ ਲੱਗਣਾ।
ਤੇ ਆਹ ਟਾਈਮ ਤੇ ਲੱਗਣਾ, ਕਾਫੀ ਭੀੜ ਆ। ਤੇ ਗੱਲ ਇਦਾਂ ਵਾ ਵੀ ਵੀਡੀਓ ਜਿਹੜੀ ਆ ਤਲਾਕ ਚੰਗਾ ਜਾਂ ਮੌਤ, ਸਾਰੇ ਜਣੇ ਕਹਿ ਰਹੇ ਸੀ ਕਿ ਦਲਜੀਤ ਦਾ ਰੋਲ ਜਿਹੜਾ ਥੋੜਾ ਜਿਹਾ ਵਧਾ ਕੇ ਰੱਖੋ ਤੁਸੀਂ। ਬੜੇ ਕਮੈਂਟ, ਬਹੁਤ ਸਾਰੇ ਕਮੈਂਟ ਆਏ ਅਸਲ 'ਚ, ਕਿਉਂਕਿ ਦਲਜੀਤ ਦਾ ਰੋਲ ਹੁਣ ਜਿਹੜਾ ਨਾ ਉਹ ਮਤਲਬ ਕਿ ਸਜ਼ਾ ਦੇਣ ਦੇ ਹੱਕ 'ਚ ਵਾ ਕਿ ਜਿਹੜੇ ਰੁਪਿੰਦਰ ਦੇ ਸਹੁਰੇ ਨੇ ਉਹਨਾਂ ਸਾਰਿਆਂ ਨੂੰ ਸਜ਼ਾ ਹੋਣੀ ਚਾਹੀਦੀ ਆ, ਜਿਹੜੀ ਕਿ ਚੀਜ਼ ਬੜੀ ਮਤਲਬ ਕਿ ਜਿੱਦਾਂ ਸੈਟੀਸਫੈਕਸ਼ਨ ਦਿੰਦੀ ਆ ਸਾਨੂੰ, ਸੰਤੁਸ਼ਟੀ ਦਿੰਦੀ ਆ ਕਿ ਜੇ ਇਹਨਾਂ ਨੇ ਇੰਨਾ ਮਾੜਾ ਕੀਤਾ ਤੇ ਉਹਨਾਂ ਨਾਲ ਵੀ ਇੰਨਾ ਹੀ ਮਾੜਾ ਹੋਣਾ ਚਾਹੀਦਾ।
ਹੂੰ। ਹੂੰ। ਬਿਲਕੁਲ।
ਉਹ ਬਸ ਇਸੇ ਚੀਜ਼ ਦੇ ਚੱਕਰ ਵਿੱਚ ਸਾਰੇ ਜਣੇ ਬੜੇ ਕਮੈਂਟ ਕਰ ਰਹੇ ਸੀਗੇ ਕਿ ਦਲਜੀਤ ਦਾ ਰੋਲ ਜਿਹੜਾ ਵੱਧ ਤੋਂ ਵੱਧ ਰੱਖੋ।
ਹੂੰ।
ਹੁਣ ਜਿੱਥੇ ਜੇ ਵੀਡੀਓ ਖੜੀ ਆ ਨਾ, ਉੱਥੇ ਇਹ ਆ ਹਿਸਾਬ ਕਿਤਾਬ ਕਿ ਇਹਨਾਂ ਨੂੰ ਫੋਨ ਦਾ ਪਤਾ ਬਿਲਕੁਲ ਲੱਗ ਗਿਆ ਵਾ ਇੱਕ ਤਰ੍ਹਾਂ ਨਾਲ। ਕੱਲ ਜਿਹੜਾ ਅੱਜ ਤੁਸੀਂ ਟ੍ਰੇਲਰ ਦੇਖਿਆ ਨਾ ਸਾਰੇ ਨੇ, ਮਤਲਬ ਹੁਣ ਪਤਾ ਨਹੀਂ ਇਹ ਵਲੌਗ ਅੱਜ ਪੈਂਦਾ ਕਿ ਕੱਲ ਪੈਂਦਾ। ਅਗਰ ਮੰਨ ਲਓ ਬਾਈ ਐਨੀ ਚਾਂਸ ਅਗਰ ਇਹ ਵਲੌਗ ਕੱਲ ਪੈਂਦਾ ਤਾਂ ਤੁਸੀਂ ਇਹ ਵਾਲੀ ਵੀਡੀਓ ਅੱਜ ਦੇਖਣੀ ਆ ਜਿਹਦੇ ਵਿੱਚ ਇਹਨਾਂ ਨੂੰ ਪਤਾ ਲੱਗ ਜਾਣਾ ਕਿ ਫੋਨ ਘਰੋਂ ਚਲ ਗਿਆ ਵਾ।
ਠੀਕ ਹੈ।
ਅੱਗੇ ਹੁਣ ਕੀ ਹੋਣਾ ਵਾ, ਉਹਦੇ ਵਿੱਚ ਦਲਜੀਤ ਦਾ ਕੀ ਰੋਲ ਹੋਏਗਾ, ਸਾਡਾ ਕੀ ਰੋਲ ਹੋਏਗਾ, ਉਹ ਸਾਰੀਆਂ ਚੀਜ਼ਾਂ ਇੱਕ ਬਸ ਮਤਲਬ ਕਿ ਫੜੋ ਫੜੀ ਵਾਲਾ ਕੰਮ ਹੋ ਜਾਣਾ ਵਾ।
ਹੂੰ।
ਤੇ ਉਹ ਮਤਲਬ ਕਿ ਸਾਡੇ ਵਾਸਤੇ ਬੜਾ ਚੈਲੰਜ ਆ ਕਿਉਂਕਿ ਇਹ ਬਾਹਰ ਦੇ ਸੀਨ ਹੋਣੇ ਆ, ਅਹ ਕਿੱਦਾਂ ਉਹਨਾਂ ਨੇ ਮਤਲਬ ਘਰੋਂ ਭੱਜ ਜਾਣਾ, ਸਾਰੀਆਂ ਚੀਜ਼ਾਂ। ਉਹ ਮਤਲਬ ਮੈਂ ਤੁਹਾਨੂੰ ਪਹਿਲਾਂ ਸਟੋਰੀ ਨਾ ਹੀ ਦੱਸਾਂ ਤੇ ਚੰਗੀ ਗੱਲ ਆ। ਮੈਂ ਵੀ ਬੜਾ ਬੜਾ ਐਕਸਾਈਟਡ ਹੋ ਜਾਂਦਾ ਨਾ ਕਈ ਵਾਰੀ, ਫਿਰ ਸਟੋਰੀ ਦੱਸ ਦਿੰਦਾ,
ਬਣਾਉਣੀ ਪੈਂਦੀ ਨਾ ਫਿਰ ਜਦੋਂ ਐਕਸਾਈਟਡ ਆ।
ਬਣਾਈ ਦੀ ਆ ਨਾ ਫਿਰ ਆਪ, ਫਿਰ ਆਪ ਉਹਦੇ ਨਾਲ ਫਿਰ ਥੋੜਾ ਜਿਹਾ ਹੋ ਜਾਂਦਾ ਮਨ 'ਚ।
ਹੂੰ।
ਤੇ ਮਤਲਬ ਤੁਹਾਨੂੰ ਬਹੁਤ ਵਧੀਆ ਦੇਖਣ 'ਚ ਚੀਜ਼ ਜਿਹੜੀ ਮਤਲਬ ਪੂਰੀ ਸੰਤੁਸ਼ਟੀ ਵਾਲੀ ਲੱਗੇਗੀ। ਤੁਹਾਨੂੰ ਲੱਗੇਗਾ ਕਿ ਅਗਰ ਇੰਨਾ ਟਾਈਮ ਤੁਸੀਂ ਵੇਟ ਕੀਤੀ ਆ, ਪਹਿਲੇ ਭਾਗ ਤੋਂ ਲੈ ਕੇ ਸੱਤਰ ਪਝੱਤਰ ਭਾਗ ਤੱਕ ਤੁਸੀਂ ਆਏ ਹੋ, ਘੱਟੋ ਘੱਟ ਪੰਜ ਮਹੀਨੇ ਹੋ ਗਏ ਸਾਨੂੰ ਵੀਡੀਓ ਇਸੇ ਦੇ ਉੱਤੇ ਕੰਮ ਕਰਦੇ ਆ। ਤੇ ਸਾਡੇ ਵਾਸਤੇ ਵੀ ਇਹ ਜਿਹੜਾ ਇੱਕ ਬੜਾ ਟਰਨਿੰਗ ਪੁਆਇੰਟ ਵਾ, ਜਿੱਥੇ ਆ ਕੇ ਹੁਣ ਸਟੋਰੀ ਨੇ ਆਪਣਾ ਅਸਲ ਰੰਗ ਜਿਹੜਾ ਉਹ ਦੱਸਣਾ ਤੇ ਪਤਾ ਲੱਗਣਾ ਵਾ ਵੀ ਕੀ ਇਹਨਾਂ ਨੂੰ ਸਜ਼ਾ ਹੋਣੀ ਵੀ ਆ ਕਿ ਨਹੀਂ ਹੋਣੀ, ਕਿਹਨੂੰ ਕਿਹਨੂੰ ਹੋਣੀ ਆ ਤੇ ਕਿਹੜੀ ਕਿਹੜੀ ਹੋਣੀ ਆ, ਇਹ ਸਾਰੀਆਂ ਚੀਜ਼ਾਂ ਨੇ।
ਵਾਧੂ। ਬਿਲਕੁਲ।
ਬਾਕੀ ਸਾਰੇ ਤੇ ਕਹਿਣ ਡੇ ਕਿ ਫਾਂਸੀ ਤੇ ਚੜਾ ਦਿਓ, ਬਸ ਛੇਤੀ ਨਾਲ ਫਾਂਸੀ ਤੇ ਚੜਾ ਦਿਓ। ਇਹ ਤੇ ਵੇਖੋ ਹੁਣ ਜੋ ਬਣਦੀ ਸਜ਼ਾ, ਜੋ ਵੇਖੋ ਹੁਣ ਕੀ ਮਿਲਦੀ ਆ ਕਿ ਨਹੀਂ ਮਿਲਦੀ, ਇਹ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਹੋਣਗੀਆਂ।
ਅਸਲ 'ਚ ਅਸੀਂ ਮਤਲਬ ਕਹਿ ਸਕਦੇ ਹਾਂ ਜਿਸ ਸੁਸਾਇਟੀ ਦੇ ਵਿੱਚ ਰਹਿ ਰਹੇ ਹਾਂ, ਉਥੇ ਸਾਰਿਆਂ ਨੂੰ ਇਹ ਚੀਜ਼ ਦੀ ਬੜੀ ਐਕਸਾਈਟਮੈਂਟ ਵਾ ਵੀ ਅਸਲ ਦੋਸ਼ੀ ਨੂੰ ਦੋਸ਼ ਕਿਉਂ ਨਹੀਂ ਦਿੱਤਾ ਜਾਂਦਾ ਹਨਾ, ਉਹਨੂੰ ਉਹਦੇ ਗੁਨਾਹਾਂ ਦੀ ਸਜ਼ਾ ਕਿਉਂ ਨਹੀਂ ਦਿੱਤੀ ਜਾਂਦੀ, ਕਿਉਂਕਿ ਮੋਸਟਲੀ ਵੇਖੀਏ ਤੇ ਏਦਾਂ ਹੀ ਹੁੰਦਾ ਵਾ, ਕਈ ਕੁੜੀਆਂ ਜਾਂ ਮੁੰਡਿਆਂ ਨਾਲ ਮਾੜਾ ਹੁੰਦਾ ਵਾ, ਬਾਅਦ ਚ ਕੁਝ ਦਿਨ ਗੱਲ ਉੱਠਦੀ ਫਿਰ ਦੱਬ ਦਿੱਤੀ ਜਾਂਦੀ ਆ।
ਹੂੰ ਹੂੰ ਹੂੰ
ਤੇ ਉਹ ਚੀਜ਼ ਨੂੰ ਅਸੀਂ ਸਾਰੇ ਹੀ ਵੇਖਦੇ ਆ ਤੇ ਉਸੇ ਨਜ਼ਰੀਏ ਨਾਲ ਭੈਣ ਭਰਾ ਵੀ ਵੇਖਣ ਦੇ ਆ ਵੀ ਅਸੀਂ ਹਮੇਸ਼ਾ ਇਹੋ ਚੀਜ਼ ਵੇਖਦੇ ਆ ਵੀ ਗਲਤ ਹੁੰਦਾ ਵਾ, ਗੱਲ ਉੱਠਦੀ ਆ, ਪਰ ਫਿਰ ਉੱਥੇ ਦੱਬੀ ਰਹਿ ਜਾਂਦੀ ਆ, ਮਤਲਬ ਗਲਤੀਆਂ ਕਰਨ ਵਾਲੇ ਫਿਰ ਤੋਂ ਆਜ਼ਾਦ ਰਹਿੰਦੇ ਆ।
ਹੂੰ
ਉਹ ਚੀਜ਼ ਉਵੇਂ ਚਾਹੀਦੀ ਵੀ ਹੈ।
ਪਰ ਨਹੀਂ, ਵੀਡੀਓ 'ਚ ਨਹੀਂ ਇਦਾਂ ਹੁੰਦਾ। ਵੀਡੀਓ 'ਚ ਅਗਰ ਤੁਸੀਂ ਵੀਡੀਓ ਦੇਖੋਗੇ ਤਾਂ ਤੁਹਾਨੂੰ ਪੂਰੀ ਸੰਤੁਸ਼ਟੀ ਮਿਲੇਗੀ।
ਹੂੰ
ਤੁਹਾਨੂੰ ਇਹ ਫੀਲ ਹੋਏਗਾ ਕਿ ਅਗਰ ਤੁਸੀਂ ਇੰਨਾ ਲੰਬਾ ਸਮਾਂ ਟਾਈਮ ਦਿੱਤਾ ਹੋਇਆ ਤਾਂ ਉਹ ਇੱਕ ਪੂਰਾ ਜਿਹੜਾ ਉਹਦਾ ਨਿਚੋੜ ਆ ਉਹ ਤੁਹਾਨੂੰ ਜ਼ਰੂਰ ਵੀਡੀਓ ਦੇ ਵਿੱਚ ਮਿਲੇਗਾ।
ਹੂੰ ਹੂੰ
ਤੇ ਹੋ ਸਕਦਾ ਕਿ ਕਿਤੇ ਤੁਹਾਨੂੰ ਥੋੜੀ ਲੱਗੇ ਕਿ ਥੋੜੀ ਲੰਬੀ ਜਾਣ ਡਈ ਆ, ਬਟ ਉਹਦੇ ਵਾਸਤੇ ਸੌਰੀ ਆ ਤੇ ਸਾਥ ਦੇਣ ਵਾਸਤੇ ਸਾਰਿਆਂ ਦਾ ਧੰਨਵਾਦ ਆ।
ਬਿਲਕੁਲ।
ਤੇ ਬਸ ਠੀਕ ਆ, ਹੁਣ ਮੈਨੂੰ ਲੱਗਦਾ ਨਾ ਨਾ ਚੱਲਿਆ, ਹੁਣ ਨਾ ਖਾਈਏ ਤੇ ਮੋਟੇ ਹੋਈਏ ਥੋੜੇ ਜਿਹੇ ਹੋਰ।
ਅਸੀਂ ਆਈ ਜਾਣਾ। ਨਹੀਂ ਨਹੀਂ, ਮੈਂ ਤੇ ਪਤਲੀ ਹੋਣੀ ਸਲਿਮ ਆ।
ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਏਦਾਂ ਹੀ ਪਿਆਰ ਦਿੰਦੇ ਰਹੋ ਤੇ ਮਿਲਾਂਗੇ ਤੁਹਾਨੂੰ ਹੁਣ ਅਗਲੀ ਵੀਡੀਓ ਦੇ ਵਿੱਚ।
ਮੈਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ।
ਠੀਕ ਹੈ ਜੀ, ਬਾਏ ਬਾਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਹੈ ਸਾਰੇ ਜਣੇ? ਵਧੀਆ ਤੇ ਆਪਾਂ ਵੀ ਵਧੀਆ।
ਹੂੰ।
ਸ਼ਹਿਰ ਆਏ ਹਾਂ ਗੁਰਦਾਸਪੁਰ ਤੇ ਨਾਨ ਖਾਣ ਲੱਗੇ ਆ ਅੱਜ ਨੀਲੂ। ਸਾਡੇ ਗੁਰਦਾਸਪੁਰ ਦੇ ਜਿੰਨੇ ਵੀ ਹੈਗੇ ਨੇ ਭੈਣ ਭਰਾ, ਸਾਰਿਆਂ ਨੂੰ ਪੱਕਾ ਪਤਾ ਹੋਣਾ ਵਾ ਗੁਰਦਾਸਪੁਰ ਨਾਲ ਨੀਲੂ ਬੜਾ ਫੇਮਸ ਆ ਬੰਦਾ ਨਾਨਾਂ ਵਾਸਤੇ।
ਇਹ ਵੀ ਖਾ ਲੈਂਦੇ ਹੋਰ ਵੀ ਕਿਤੋਂ, ਪਰ ਮੈਨੂੰ ਇੱਥੋਂ ਪਸੰਦ।
ਤੇ ਅਸੀਂ ਸੋਚਿਆ ਚਲੋ ਹੁਣ ਫ੍ਰੀ ਬੈਠੇ ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਰਹੇ ਆ ਤੇ ਨਾਲੇ ਓਨਾ ਚਿਰ ਤੱਕ ਖਾਣ ਪੀਣ ਵਾਸਤੇ ਵੀ ਕੁਛ ਆ ਜਾਏਗਾ।
ਅਈ ਟਾਈਮ ਲੱਗਣਾ।
ਤੇ ਆਹ ਟਾਈਮ ਤੇ ਲੱਗਣਾ, ਕਾਫੀ ਭੀੜ ਆ। ਤੇ ਗੱਲ ਇਦਾਂ ਵਾ ਵੀ ਵੀਡੀਓ ਜਿਹੜੀ ਆ ਤਲਾਕ ਚੰਗਾ ਜਾਂ ਮੌਤ, ਸਾਰੇ ਜਣੇ ਕਹਿ ਰਹੇ ਸੀ ਕਿ ਦਲਜੀਤ ਦਾ ਰੋਲ ਜਿਹੜਾ ਥੋੜਾ ਜਿਹਾ ਵਧਾ ਕੇ ਰੱਖੋ ਤੁਸੀਂ। ਬੜੇ ਕਮੈਂਟ, ਬਹੁਤ ਸਾਰੇ ਕਮੈਂਟ ਆਏ ਅਸਲ 'ਚ, ਕਿਉਂਕਿ ਦਲਜੀਤ ਦਾ ਰੋਲ ਹੁਣ ਜਿਹੜਾ ਨਾ ਉਹ ਮਤਲਬ ਕਿ ਸਜ਼ਾ ਦੇਣ ਦੇ ਹੱਕ 'ਚ ਵਾ ਕਿ ਜਿਹੜੇ ਰੁਪਿੰਦਰ ਦੇ ਸਹੁਰੇ ਨੇ ਉਹਨਾਂ ਸਾਰਿਆਂ ਨੂੰ ਸਜ਼ਾ ਹੋਣੀ ਚਾਹੀਦੀ ਆ, ਜਿਹੜੀ ਕਿ ਚੀਜ਼ ਬੜੀ ਮਤਲਬ ਕਿ ਜਿੱਦਾਂ ਸੈਟੀਸਫੈਕਸ਼ਨ ਦਿੰਦੀ ਆ ਸਾਨੂੰ, ਸੰਤੁਸ਼ਟੀ ਦਿੰਦੀ ਆ ਕਿ ਜੇ ਇਹਨਾਂ ਨੇ ਇੰਨਾ ਮਾੜਾ ਕੀਤਾ ਤੇ ਉਹਨਾਂ ਨਾਲ ਵੀ ਇੰਨਾ ਹੀ ਮਾੜਾ ਹੋਣਾ ਚਾਹੀਦਾ।
ਹੂੰ ਹੂੰ ਬਿਲਕੁਲ।
ਉਹ ਬਸ ਇਸੇ ਚੀਜ਼ ਦੇ ਚੱਕਰ ਵਿੱਚ ਸਾਰੇ ਜਣੇ ਬੜੇ ਕਮੈਂਟ ਕਰ ਰਹੇ ਸੀਗੇ ਕਿ ਦਲਜੀਤ ਦਾ ਰੋਲ ਜਿਹੜਾ ਵੱਧ ਤੋਂ ਵੱਧ ਰੱਖੋ।
ਹੂੰ
ਹੁਣ ਜਿੱਥੇ ਜੇ ਵੀਡੀਓ ਖੜੀ ਆ ਨਾ, ਉੱਥੇ ਇਹ ਆ ਹਿਸਾਬ ਕਿਤਾਬ ਕਿ ਇਹਨਾਂ ਨੂੰ ਫੋਨ ਦਾ ਪਤਾ ਬਿਲਕੁਲ ਲੱਗ ਗਿਆ ਵਾ ਇੱਕ ਤਰ੍ਹਾਂ ਨਾਲ। ਕੱਲ ਜਿਹੜਾ ਅੱਜ ਤੁਸੀਂ ਟ੍ਰੇਲਰ ਦੇਖਿਆ ਨਾ ਸਾਰੇ ਨੇ, ਮਤਲਬ ਹੁਣ ਪਤਾ ਨਹੀਂ ਇਹ ਵਲੌਗ ਅੱਜ ਪੈਂਦਾ ਕਿ ਕੱਲ ਪੈਂਦਾ। ਅਗਰ ਮੰਨ ਲਓ ਬਾਈ ਐਨੀ ਚਾਂਸ ਅਗਰ ਇਹ ਵਲੌਗ ਕੱਲ ਪੈਂਦਾ ਤਾਂ ਤੁਸੀਂ ਇਹ ਵਾਲੀ ਵੀਡੀਓ ਅੱਜ ਦੇਖਣੀ ਆ ਜਿਹਦੇ ਵਿੱਚ ਇਹਨਾਂ ਨੂੰ ਪਤਾ ਲੱਗ ਜਾਣਾ ਕਿ ਫੋਨ ਘਰੋਂ ਚਲ ਗਿਆ ਵਾ।
ਠੀਕ ਹੈ।
ਅੱਗੇ ਹੁਣ ਕੀ ਹੋਣਾ ਵਾ, ਉਹਦੇ ਵਿੱਚ ਦਲਜੀਤ ਦਾ ਕੀ ਰੋਲ ਹੋਏਗਾ, ਸਾਡਾ ਕੀ ਰੋਲ ਹੋਏਗਾ, ਉਹ ਸਾਰੀਆਂ ਚੀਜ਼ਾਂ ਇੱਕ ਬਸ ਮਤਲਬ ਕਿ ਫੜੋ ਫੜੀ ਵਾਲਾ ਕੰਮ ਹੋ ਜਾਣਾ ਵਾ।
ਹੂੰ
ਤੇ ਉਹ ਮਤਲਬ ਕਿ ਸਾਡੇ ਵਾਸਤੇ ਬੜਾ ਚੈਲੰਜ ਆ, ਕਿਉਂਕਿ ਇਹ ਬਾਹਰ ਦੇ ਸੀਨ ਹੋਣੇ ਆ, ਅਹ ਕਿੱਦਾਂ ਉਹਨਾਂ ਨੇ ਮਤਲਬ ਘਰੋਂ ਭੱਜ ਜਾਣਾ, ਸਾਰੀਆਂ ਚੀਜ਼ਾਂ। ਉਹ ਮਤਲਬ ਮੈਂ ਤੁਹਾਨੂੰ ਪਹਿਲਾਂ ਸਟੋਰੀ ਨਾ ਹੀ ਦੱਸਾਂ ਤੇ ਚੰਗੀ ਗੱਲ ਆ।
ਮੈਂ ਵੀ ਬੜਾ ਬੜਾ ਐਕਸਾਈਟਿਡ ਹੋ ਜਾਂਦਾ ਨਾ ਕਈ ਵਾਰੀ, ਫਿਰ ਸਟੋਰੀ ਦੱਸ ਦਿੰਦਾ,
ਬਣਾਉਣੀ ਪੈਂਦੀ ਨਾ ਫਿਰ ਜਦੋਂ ਐਕਸਾਈਟਡ ਆ।
ਬਣਾਈ ਦੀ ਆ ਨਾ ਫਿਰ ਆਪ ਫਿਰ ਆਪ ਉਹਦੇ ਨਾਲ ਫਿਰ ਥੋੜਾ ਜਿਹਾ ਹੋ ਜਾਂਦਾ ਮਨ 'ਚ।
ਹੂੰ।
ਤੇ ਮਤਲਬ ਤੁਹਾਨੂੰ ਬਹੁਤ ਵਧੀਆ ਦੇਖਣ 'ਚ ਚੀਜ਼ ਜਿਹੜੀ ਮਤਲਬ ਪੂਰੀ ਸੰਤੁਸ਼ਟੀ ਵਾਲੀ ਲੱਗੇਗੀ। ਤੁਹਾਨੂੰ ਲੱਗੇਗਾ ਕਿ ਅਗਰ ਇੰਨਾ ਟਾਈਮ ਤੁਸੀਂ ਵੇਟ ਕੀਤੀ ਆ, ਪਹਿਲੇ ਭਾਗ ਤੋਂ ਲੈ ਕੇ ਸੱਤਰ ਪਝੱਤਰ ਭਾਗ ਤੱਕ ਤੁਸੀਂ ਆਏ ਹੋ, ਘੱਟੋ ਘੱਟ ਪੰਜ ਮਹੀਨੇ ਹੋ ਗਏ ਸਾਨੂੰ ਵੀਡੀਓ ਇਸੇ ਦੇ ਉੱਤੇ ਕੰਮ ਕਰਦੇ ਆ। ਤੇ ਸਾਡੇ ਵਾਸਤੇ ਵੀ ਇਹ ਜਿਹੜਾ ਇੱਕ ਬੜਾ ਟਰਨਿੰਗ ਪੁਆਇੰਟ ਵਾ, ਜਿੱਥੇ ਆ ਕੇ ਹੁਣ ਸਟੋਰੀ ਨੇ ਆਪਣਾ ਅਸਲ ਰੰਗ ਜਿਹੜਾ ਉਹ ਦੱਸਣਾ ਤੇ ਪਤਾ ਲੱਗਣਾ ਵਾ ਵੀ ਕੀ ਇਹਨਾਂ ਨੂੰ ਸਜ਼ਾ ਹੋਣੀ ਵੀ ਆ ਕਿ ਨਹੀਂ ਹੋਣੀ, ਕਿਹਨੂੰ ਕਿਹਨੂੰ ਹੋਣੀ ਆ ਤੇ ਕਿਹੜੀ ਕਿਹੜੀ ਹੋਣੀ ਆ।
ਵਾਧੂ। ਬਿਲਕੁਲ।
ਇਹ ਸਾਰੀਆਂ ਚੀਜ਼ਾਂ ਨੇ। ਬਾਕੀ ਸਾਰੇ ਦੇ ਕਹਿਣ ਡੇ ਕਿ ਫਾਂਸੀ ਤੇ ਚੜਾ ਦਿਓ, ਬਸ ਛੇਤੀ ਨਾਲ ਫਾਂਸੀ ਤੇ ਚੜਾ ਦਿਓ। ਇਹ ਤੇ ਵੇਖੋ ਹੁਣ ਜੋ ਬਣਦੀ ਸਜ਼ਾ, ਜੋ ਵੇਖੋ ਹੁਣ ਕੀ ਮਿਲਦੀ ਆ ਕਿ ਨਹੀਂ ਮਿਲਦੀ, ਇਹ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਹੋਣਗੀਆਂ।
ਅਸਲ 'ਚ ਅਸੀਂ ਮਤਲਬ ਕਹਿ ਸਕਦੇ ਹਾਂ ਜਿਸ ਸੁਸਾਇਟੀ ਦੇ ਵਿੱਚ ਰਹਿ ਰਹੇ ਹਾਂ, ਉਥੇ ਸਾਰਿਆਂ ਨੂੰ ਇਹ ਚੀਜ਼ ਦੀ ਬੜੀ ਐਕਸਾਈਟਮੈਂਟ ਵਾ ਵੀ ਅਸਲ ਦੋਸ਼ੀ ਨੂੰ ਦੋਸ਼ ਕਿਉਂ ਨਹੀਂ ਦਿੱਤਾ ਜਾਂਦਾ, ਹਨਾ, ਉਹਨੂੰ ਉਹਦੇ ਗੁਨਾਹਾਂ ਦੀ ਸਜ਼ਾ ਕਿਉਂ ਨਹੀਂ ਦਿੱਤੀ ਜਾਂਦੀ।
ਹੂੰ ਹੂੰ
ਕਿਉਂਕਿ ਮੋਸਟਲੀ ਵੇਖੀਏ ਤੇ ਏਦਾਂ ਹੀ ਹੁੰਦਾ ਵਾ, ਕਈ ਕੁੜੀਆਂ ਜਾਂ ਮੁੰਡਿਆਂ ਨਾਲ ਮਾੜਾ ਹੁੰਦਾ ਵਾ, ਬਾਅਦ ਚ ਕੁਝ ਦਿਨ ਗੱਲ ਉੱਠਦੀ, ਫਿਰ ਦੱਬ ਦਿੱਤੀ ਜਾਂਦੀ ਆ।
ਹੂੰ
ਤੇ ਉਹ ਚੀਜ਼ ਨੂੰ ਅਸੀਂ ਸਾਰੇ ਹੀ ਵੇਖਦੇ ਆ ਤੇ ਉਸੇ ਨਜ਼ਰੀਏ ਨਾਲ ਭੈਣ ਭਰਾ ਵੀ ਵੇਖਣ ਡੇ ਆ ਵੀ ਅਸੀਂ ਹਮੇਸ਼ਾ ਇਹੋ ਚੀਜ਼ ਵੇਖਦੇ ਆ ਵੀ ਗਲਤ ਹੁੰਦਾ ਵਾ, ਗੱਲ ਉੱਠਦੀ ਆ, ਪਰ ਫਿਰ ਉੱਥੇ ਦੱਬੀ ਰਹਿ ਜਾਂਦੀ ਆ।
ਹੂੰ
ਮਤਲਬ ਗਲਤੀਆਂ ਕਰਨ ਵਾਲੇ ਫਿਰ ਤੋਂ ਆਜ਼ਾਦ ਰਹਿੰਦੇ ਆ। ਉਹ ਚੀਜ਼ ਉਵੇਂ ਚਾਹੀਦੀ ਵੀ ਆ।
ਪਰ ਨਹੀਂ, ਵੀਡੀਓ 'ਚ ਨਹੀਂ ਇਦਾਂ ਹੁੰਦਾ। ਵੀਡੀਓ 'ਚ ਅਗਰ ਤੁਸੀਂ ਵੀਡੀਓ ਦੇਖੋਗੇ ਤਾਂ ਤੁਹਾਨੂੰ ਪੂਰੀ ਸੰਤੁਸ਼ਟੀ ਮਿਲੇਗੀ।
ਹੂੰ।
ਤੁਹਾਨੂੰ ਇਹ ਫੀਲ ਹੋਏਗਾ ਕਿ ਅਗਰ ਤੁਸੀਂ ਇੰਨਾ ਲੰਬਾ ਸਮਾਂ ਟਾਈਮ ਦਿੱਤਾ ਹੋਇਆ ਤਾਂ ਉਹ ਇੱਕ ਪੂਰਾ ਜਿਹੜਾ ਉਹਦਾ ਨਿਚੋੜ ਆ ਉਹ ਤੁਹਾਨੂੰ ਜ਼ਰੂਰ ਵੀਡੀਓ ਦੇ ਵਿੱਚ ਮਿਲੇਗਾ।
ਹੂੰ। ਹੂੰ।
ਤੇ ਹੋ ਸਕਦਾ ਕਿ ਕਿਤੇ ਤੁਹਾਨੂੰ ਥੋੜੀ ਲੱਗੇ ਕਿ ਥੋੜੀ ਲੰਬੀ ਜਾਣ ਡਈ ਆ, ਬਟ ਉਹਦੇ ਵਾਸਤੇ ਸੌਰੀ ਆ ਤੇ ਸਾਥ ਦੇਣ ਵਾਸਤੇ ਸਾਰਿਆਂ ਦਾ ਧੰਨਵਾਦ ਆ।
ਬਿਲਕੁਲ।
ਤੇ ਬਸ ਠੀਕ ਆ, ਹੁਣ ਮੈਨੂੰ ਲੱਗਦਾ ਨਾ ਨਾ ਚੱਲਿਆ, ਹੁਣ ਨਾ ਖਾਈਏ ਤੇ ਮੋਟੇ ਹੋਈਏ ਥੋੜੇ ਜਿਹੇ ਹੋਰ।
ਅਸੀਂ ਆਈ ਜਾਂਦੇ। ਨਹੀਂ ਨਹੀਂ, ਮੈਂ ਤੇ ਪਤਲੀ ਹੋ ਗਈ ਸਹੀ ਮਮਾ।
ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਏਦਾਂ ਹੀ ਪਿਆਰ ਦਿੰਦੇ ਰਹੋ ਤੇ ਮਿਲਾਂਗੇ ਤੁਹਾਨੂੰ ਹੁਣ ਅਗਲੀ ਵੀਡੀਓ ਦੇ ਵਿੱਚ।
ਮੈਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ।
ਠੀਕ ਹੈ ਜੀ, ਬਾਏ ਬਾਏ।